ਕਰੀ ਜਾਂਦੇ ਆ, ਵਿੱਚ ਵੜ ਜਾਂਦੇ ਆ, ਮਤਲਬ ਕਿ ਐਂ ਦੂਜੇ ਦੀ ਸ- ਚੀਜ਼ ਖਰਾਬ ਤਾਂ। ਲਓ ਵੀ ਗੰਢਿਆਂ ਦੀ ਸ਼ੁਰੂਆਤ ਕਰਨ ਲੱਗੇ। ਹੋ ਆਹ ਕੀ ਕਰਤਾ ਮੇਰੇ ਕੱਪੜਿਆਂ ਦਾ। ਹੁਣ ਗੰਢਿਆਂ ਤੇ ਕੋਈ ਸਕ੍ਰੈਚ ਨਾ ਆ ਜੇ, ਇਸ ਕਰਕੇ ਪਰਾਲੀ ਦਾ ਯੂਜ਼ ਕੀਤਾ ਜਾ ਰਿਹਾ। ਆ ਕਿਹੜੀ ਲੇਅਰ ਹੈ ਚੱਲੀ ਹੈ ਤੁਹਾਡੇ? ਚਾਹ ਚਾਹ ਚਾਹ।
ਹੋਰ ਜਿਹੜੇ ਨੇ ਚਾਹ ਫੜਾਈ ਕਿਹੜਾ ਕਹਿੰਦਾ ਯਾਰ ਇਹਦੇ ਨਾਲ ਦੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਅੱਜ ਅਸੀਂ ਪੱਟਣ ਚੱਲੇ ਆ ਗੰਢੇ ਖੇਤ 'ਚ, ਤੇ ਨਾ ਸਾਰੇ ਲੋਕ ਠਿੱਠ ਵਾਲਾ ਕਰੀ ਜਾਂਦੇ ਆ, ਸਾਰੀ ਸਬਜ਼ੀ ਖਰਾਬ ਕਰੀ ਜਾਂਦੇ ਆ, ਵਿੱਚ ਵੜ ਜਾਂਦੇ ਆ, ਮਤਲਬ ਕਿ ਐਂ ਦੂਜੇ ਦੀ ਸ- ਚੀਜ਼ ਖਰਾਬ ਤਾਂ ਨਾ ਕਰੋ ਹਨਾ। ਕਹਿ ਦਿੰਦੇ ਆ ਵੀ ਚੱਲ ਖਾਣ ਵਾਲੀ ਚੀਜ਼ ਹੀ ਆ, ਪੱਟ ਕੇ ਲੈ ਜੀ ਐਂ, ਤੇ ਫਿਰ ਕਣਕ ਵੀ ਖਾਣ ਵਾਲੀ ਚੀਜ਼ ਹੀ ਹੁੰਦੀ ਹੈ। ਜੇ ਕਿਸੇ ਦੇ ਨਹੀਂ ਹੋਈ ਕਣਕ, ਉਹ ਤਾਂ ਕਿਸੇ ਵੀ ਵਾਢੀ ਲਾ ਕੇ ਤੇ ਲੈ ਜਾਇਆ ਕਰੇ, ਉਹ ਵੀ ਖਾਣ ਵਾਲੀ ਚੀਜ਼ ਹੀ ਹੈ। ਤੇ ਜੇ ਫਿਰ ਹੁਣ ਅਸੀਂ ਕਿਸੇ ਦਾ ਨਾਮ ਲਿਆ ਤਾਂ ਫਿਰ ਗੁੱਸਾ ਕਰਨਗੇ ਵੀ ਤੁਸੀਂ ਸਾਡਾ ਨਾਮ ਕਾਹਤੋਂ ਲਿਆ ਤਾ। ਪਰ ਜਦੋਂ ਚੋਰੀ ਕਰਦੇ ਆ ਉਦੋਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਗਲਤ ਚੋਰੀ ਕਰੀ ਜਾਂਦੇ ਹਾਂ। ਇਹ ਟੋਪੀ ਮੈਂ ਇਸ ਵਾਸਤੇ ਪਾਈ ਹੈ ਕਿਉਂਕਿ ਇੱਕ ਤਾਂ ਮੇਰੇ ਵਾਲ ਵਾਹੁਣ ਵਾਲੇ ਸੀਗੇ ਤੇ ਇੱਕ ਸਾਨੂੰ ਛੇਤੀ ਜਾਣਾ ਪਿਆ ਤੇ ਇੱਕ ਧੁੱਪ ਬਹੁਤ ਹੈ। ਲਓ ਵੀ ਅੱਜ ਆ ਗਈ ਗੰਢਿਆਂ ਦੀ ਵਾਰੀ, ਗੰਢੇ ਗੰਢੇ। ਲਓ ਵੀ ਗੰਢਿਆਂ ਦੀ ਸ਼ੁਰੂਆਤ ਕਰਨ ਲੱਗੇ। ਆਏ ਓਏ, ਇਹ ਗੰਢੇ ਮੇਰੇ ਤੇ ਪਾਪਾ ਦੇ ਲਾਏ ਵੇ ਆ। ਜਦੋਂ ਆਪਾਂ ਗੰਢੇ ਦੀ ਪਨੀਰੀ ਲਿਆਂਦੀ ਸੀ ਨਾ, ਐਵੇਂ ਸੇਮ ਹੀ ਪੱਟੀ ਜਾਈ ਜਾਂਦੀ ਸੀ ਆਰਾਮ ਨਾਲ, ਤੇ ਗੰਢੇ ਵੀ ਉਵੇਂ ਪੱਟੇ ਜਾਈ ਜਾਂਦੇ। ਹੋ ਚਾਰ ਲਾਈਨਾਂ ਤਾਂ ਪੱਟ ਦਿੱਤੀਆਂ, ਕਿੰਨੀਆਂ ਰਹਿ ਗਈਆਂ? ਇੱਕ, ਦੋ, ਤਿੰਨ, ਚਾਰ, ਛੇ, ਸੱਤ, ਸੱਤ ਲਾਈਨਾਂ ਰਹਿ ਗਈਆਂ। ਆਪਣੇ ਨਾ ਇੱਥੇ ਪਹਿਲਾਂ ਸਬਜ਼ੀ ਲੱਗੀ ਵੀ ਹੈ, ਜਿਹੜੀ ਤੁਸੀਂ ਸਾਨੂੰ ਗੱਲ ਦੱਸੀ ਸੀਗੀ। ਆਪਣੇ ਇੱਥੇ ਕਿਸੇ ਦੀ ਸਬਜ਼ੀ ਲੱਗੀ ਹੈ, ਉਹ ਕਿਸੇ ਦੇ ਕੋਲੇ ਛੇ ਕਨਾਲ ਹੈ, ਵੀ ਗਰੀਬ ਹੀ ਹੈ ਘਰ ਹਨਾ। ਤੇ ਉਹ ਅੰਕਲ ਉਹਨੂੰ ਕਹਿੰਦੇ ਵੀ ਤੂੰ ਸਬਜ਼ੀ ਲੈ ਜਾ, ਉਹ ਕਹਿੰਦੇ ਨਹੀਂ ਯਾਰ ਘਰੇ ਹੈਗੀ ਹੈ। ਤੇ ਇੱਕ ਮਤਲਬ ਕਿ ਵਾਹਵਾ ਉਹਨਾਂ ਦੇ ਜ਼ਮੀਨ ਹੈਗੀ ਆਪਣੇ ਪਿੰਡਾਂ 'ਚ ਹੀ ਹੈ, ਤੇ ਉਹਨੂੰ ਕਹਿ ਦਿੰਦੇ ਆ ਨਾ ਵੀ ਤੂੰ ਸਬਜ਼ੀ ਲੈ ਜਾ, ਤੇ ਉਹ ਕਹਿ ਦਿੰਦਾ ਹਾਂ ਗੱਟਾ ਭਰ ਦਿਓ। ਵੀ ਮਤਲਬ ਐਂ ਨਹੀਂ ਆਪਾਂ ਕਹਿ ਸਕਦੇ ਕਿ ਜਿਹੜਾ ਗਰੀਬ ਹੈ ਉਹੀ ਹਮੇਸ਼ਾ ਚੋਰੀ ਕਰਦਾ ਹੋਊਗਾ। ਜਿਹਦੇ ਕੋਲੇ ਵਾਧੂ ਜ਼ਮੀਨ ਹੁੰਦੀ ਹੈ ਨਾ, ਉਹ ਵੀ ਭੁੱਖੇ ਹੀ ਹੁੰਦੇ ਆ। ਹੁਣ ਆਪਣੇ ਖੇਤ 'ਚ ਜਿਹੜੀ ਗੰਢਿਆਂ ਦੀ ਚੋਰੀ ਹੋਈ ਹੈ, ਆਪਾਂ ਕਿਸੇ ਦੇ ਗਰੀਬ ਦੇ ਨਾਮ ਤੇ ਨਹੀਂ ਲਾਉਂਦੇਗੇ, ਕਿਉਂਕਿ ਆਪਾਂ ਸੋਚ ਲੈਂਦੇ ਵੀ ਉਹਦੇ ਕੋਲੇ ਹੈ ਨਹੀਂ, ਉਹ ਚੀਜ਼ ਲੈ ਕੇ ਗਿਆ ਹੋਣਾ, ਬਸ ਦੱਸਣਾ ਨਹੀਂ।
ਵਾਰਨਿੰਗ ਦਿੱਤੀ ਹੈ ਪਾਪਾ ਇਸ ਵੀਡੀਓ 'ਚ ਉਹਨਾਂ ਨੂੰ। ਹਾਂ, ਵਾਰਨਿੰਗ ਦਿੱਤੀ ਅਸੀਂ ਉਹਨਾਂ ਨੂੰ ਵੀ ਜੇ ਅਗਲੀ ਵਾਰੀ ਇਹੋ ਜਿਹਾ ਕੰਮ ਕੀਤਾ, ਅਸੀਂ ਤੁਹਾਡਾ ਨਾਮ ਵੀ ਲੈ ਦਾਂਗੇ ਸ਼ਰੇਆਮ। ਪਾਣੀ ਪੀ ਲਈਏ ਹੁਣ। ਲਓ ਵੀ ਗੰਡੇ ਸਾਰੇ ਪੱਟ ਤੇ। ਸਾਰੇ ਕਹਿੰਦੇ ਗੰਡੇ ਏਡੇ ਮੋਟੇ ਕਿਵੇਂ ਕੀਤੇ, ਕੀ ਖੁਰਾਕ ਪਾਈ ਸੀ? ਹੁਣ ਚੱਕ ਕੇ ਸਿੱਟਣੇ ਗੱਡੀ 'ਚ। ਆਹ ਕੀ ਕਰਤਾ ਮੇਰੇ ਕੱਪੜਿਆਂ ਦਾ? ਇਹ ਗੰਦੇ ਕਿਵੇਂ ਹੋ ਗਏ?
ਪਤਾ ਨੀ ਕਿੱਦਾਂ ਰੱਖੇ।
ਹੋਰ
ਕੋਈ ਦਾਗ ਪੈ ਗਏ, ਫਿਰ ਕਾਣੇ ਹੋ ਜਾਣਗੇ।
ਹੁਣ ਗੰਢਿਆਂ ਤੇ ਕੋਈ ਸਕ੍ਰੈਚ ਨਾ ਆ ਜੇ, ਇਸ ਕਰਕੇ ਪਰਾਲੀ ਦਾ ਯੂਜ਼ ਕੀਤਾ ਜਾ ਰਿਹਾ। ਲਓ ਵੀ ਗੰਢੇ ਤਾਂ ਪੱਟ ਲਏ ਆਪਾਂ ਸਾਰੇ, ਸਾਰੇ ਪੱਟ ਤੇ, ਇੱਕ ਵੀ ਰਹਿਣਾ ਨਹੀਂ ਚਾਹੀਦਾ ਕਿਸੇ ਵਾਸਤੇ। ਹੁਣ ਕੱਲ ਨੂੰ ਵਾਢਾ ਲਾ ਦਾਂਗੇ ਗੋਭੀ ਨੂੰ। ਮੈਂ ਟਰੈਕਟਰ ਮੋੜ ਕੇ ਲਿਆਈ ਆ ਉੱਥੋਂ ਇੱਥੇ। ਕੰਮ ਨਿਬੇੜਤਾ ਤੇ ਹੁਣ ਚੱਲੇ। ਗੰਢੇ ਲੈ ਲਓ ਗੰਢੇ। ਕਰੋ ਕਰੋ ਕੰਮ। ਆ ਕਿਹੜੀ ਲੇਅਰ ਹੈ ਚੱਲੀ ਹੈ ਤੁਹਾਡੇ? ਵੀਹ ਚੌਵੀ ਆ ਯਾਰ। ਹੈਲੋ ਗਾਇਸ, ਇੱਥੇ ਗੋਭੀ ਆ, ਉੱਥੇ ਗੰਢੇ। ਉੱਤੇ ਨਹੀਂ ਟਿਕਦੇ।
ਚਾਹ ਦਿੱਤੀ ਹੈ।
ਚਾ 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 ਕੀ ਪੈਪਸੀ
ਭੈਣ ਤੁਸੀਂ ਮੈਂ ਕੀ ਕਰ ਤੁਸੀਂ ਅੱਜ ਮੰਗਾਈ ਤੇ ਬਸ ਜਿਹੜੀ ਕੁਲਫੀ ਸੀ ਨਾ ਕਰਮਨ, ਇੱਕ ਦਿਨ ਲਿਆਂਦੀ।
ਨਹੀਂ। ਆ ਜਾ ਥੱਲੇ। ਮੁੱਦੀ ਤੇ ਚੱਪਲ ਆਇਆ
ਮੁੱਦੀ ਹੈ ਤੇਰੀ ਚੱਪਲ, ਤੇਰੀ ਛਿੱਤਰ ਪਏ।
ਆਉਂਦੇ ਸਾਰੀ ਢਾਲ ਐ ਮੈਂ।
ਪੀਣ ਵਾਸਤੇ ਮੈਨੂੰ ਲੜੂਗਾ ਉਹ। ਅਸੀਂ ਗੱਟੇ ਤੋਲਣੇ, ਮੈਂ ਦੂਜਾ ਕੰਡਾ ਫੜਾਤਾ। ਮੈਂ ਕਿਹਾ ਅੱਗੇ ਤੁਸੀਂ ਇਹਦੇ ਨਾਲ ਲਿਆਈ ਲਫਾਫਾ।
ਵਾਓ, ਦੱਸੋ ਕਿਵੇਂ ਲੱਗਿਆ? ਪਹਿਲਾਂ ਤਾਂ ਇਹ ਦੱਸੋ ਤਿੰਨ ਵਜੇ ਉੱਠਣਾ ਕਿਵੇਂ ਲੱਗਿਆ? ਠੀਕ ਲੱਗਿਆ? ਤਿੰਨ ਵਜੇ ਉੱਠਣਾ ਔਖਾ ਸੀਗਾ ਕਿ ਕਿਵੇਂ ਕੀ ਸੌਖਾ?
ਉੱਠਣ ਲੱਗਿਆ।
ਬਾਰਾਂ।
ਹੈ ਹੈ ਆ ਲੈ ਮੈਂ ਬੱਠਲ ਜਿਹਾ ਲਿਆਈ।
ਤਾਂ ਇਹ ਕਹਿੰਦਾ ਬਸ ਜੀ ਨਹੀਂ ਲੱਗਦਾ ਮੇਰਾ।
ਗੰਢੇ ਵੇਚੇ।
ਤੂੰ ਕੀ ਵੇਚਿਆ?
ਗਿਆਰਾਂ ਲਫਾਫੇ।
ਇਹਨੇ ਗਿਆਰਾਂ ਲਿਫਾਫੇ ਗੋਭੀ ਦੇ। ਤੂੰ ਗੰਢੇ।
ਗੰਢੇ।
ਗਿਆਰਾਂ ਲਫਾਫੇ ਵੇਚੇ ਨੇ।
ਕਿਵੇਂ ਵਾਜਿਆ, ਕਿਵੇਂ ਮਾਰਦਾ ਹੁੰਦਾ ਸੀ?
ਵਾਹ।
ਮਾਰੀ।
ਮਾਰ ਗਈ ਨੀ? ਵਾਹਿਗੁਰੂ।
ਬੈਠ ਯਾਰ, ਮਿੱਟੀ ਫੜ ਇਹਨੂੰ।
ਤੋਲ ਦੇਗਾ ਤੂੰ।
ਗੰਢੇ ਕੀ ਰੇਟ ਵੇਚੇ ਤੂੰ?
ਪੱਚੀ ਤੋਂ ਲੱਗੇ ਤੇਰਾਂ ਤੱਕ ਆ ਗਏ।
ਸਹੀ ਰੇਟ ਸੀ ਯਾਰ।
ਦਸ ਤੱਕ, ਹਾਂ, ਦਸ ਤੱਕ ਆ ਗਏ।
ਉਹ ਐ ਵਾਲੇ ਵੀ ਕੀ ਰੇਟ ਹੈ?
ਚੱਲ।
ਤੂੰ ਕੀ ਕਹਿੰਦਾ ਸੀ?
ਇੱਕ ਆਇਆ ਮੋਟਾ ਜਿਹਾ ਸੀਗਾ ਗੋਭੀ ਲੈ ਕੇ ਤੇ ਕਹਿੰਦਾ ਉਹ ਵੀ ਮੁੰਡਾ ਤੇਰਾ ਹੈ?
ਹੂੰ ਹੂੰ
ਮੈਂ ਕਿਹੜਾ?
ਹੂੰ
ਕਹਿੰਦਾ ਯਾਰ ਇਹਦੇ ਨਾਲ ਦੇ ਉਹ ਤੇ ਹੈ। ਮੈਂ ਨਾ ਭਰਾ।
ਹੂੰ
ਕਹਿੰਦਾ ਉਹ ਤਾਂ ਚੌਦਾਂ ਪੰਦਰਾਂ ਰੁਪਏ ਦੇਈ ਜਾਂਦਾ।
ਹੂੰ।
ਤੇ ਮੈਂ ਦੇਈ ਜਾਂਦਾ ਤਾਂ ਲੈ ਲੈ ਫਿਰ ਉਹ ਤੋਂ। ਖੁਸ਼ੀ ਮੇਰੇ ਕਿੰਨੇ ਆਏ ਕਰੇ ਮੈਂ ਦੇ ਦੇ।
ਗੋਭੀ ਵੇਚਦਾ ਸੀ ਖੁਸ਼ੀ।
ਹਾਂ,
ਇਹ
ਇਹ ਕਿੰਨਾ
ਉਹਨੇ ਕੀ ਕੀਤਾ?
ਇਹ
ਰੇਟ ਲਾਉਂਦਾ? ਇਹ ਕਿੰਨਾ ਰੇਟ ਲਾਉਂਦਾ ਸੀ?
ਵੀਹ ਰੁਪਏ।
ਅੱਛਾ, ਉਹ ਚੌਦਾਂ ਪੰਦਰਾਂ ਚੱਕੀ ਤੁਰੀ ਆਵੇ।
ਹਾਂ, ਮੈਂ ਕੋਈ ਨਹੀਂ ਤੱਕ ਦੇ।
ਇੱਕ ਨੂੰ ਵੀਹ ਕਿੱਥੇ ਖੜਾਤਾ, ਇੱਕ ਨੂੰ ਪੰਦਰਾਂ ਤੇ ਖੜਾਤਾ।
ਹਾਂ, ਤੇ ਉਹਨੇ ਜਾ ਕੇ ਨਾ ਲਿਫਾਫਾ ਪਾੜਤਾ ਪਾੜਤਾ।
ਹਾਂ। ਹੂੰ ਹੂੰ
ਮੈਂ ਬਾਂਹ ਫੜ ਲਈ। ਮੈਂ ਜਵਾਕ ਨੂੰ ਬਦਲਾਈ ਜਾਂਦਾ, ਕਹਿੰਦਾ ਤੇਰਾ ਹੀ ਹੈ। ਮੈਂ ਕਿਹਾ ਲੈਣਾ ਹੀ ਲੈ। ਖੁਸ਼ੀ ਕਹਿੰਦਾ ਚਾਚਾ ਲਿਫਾਫਾ ਪਾੜ ਕੇ ਗੋਭੀ ਦਾ ਫੁੱਲ ਕੱਢਦਾ ਸੀ। ਮੈਂ ਲੈ ਕੇ ਜਾ ਇਹਨੂੰ ਨਾਲ ਹੀ।
ਲਫਾਫੇ ਨੂੰ ਲੈ ਕੇ ਜਾ।
ਗੋਭੀ ਦਾ ਫੁੱਲ ਗਲਿਆ ਹੋਇਆ ਉਹ ਕੱਢੇ।
ਤੇ ਨਹੀਂ ਹੁਣ ਆ ਦੂਜਾ ਫਿਰ ਉਹਨੇ ਐ ਨਹੀਂ ਆਖਿਆ ਵੀ ਹੁਣ ਤੱਕ ਤਾਂ ਕਹਿੰਦਾ ਸੀ ਮੇਰਾ ਜਵਾਕ ਹੈ ਨਹੀਂਗਾ ਤੇ ਹੁਣ ਇਹ ਕਹਿੰਦਾ ਮੇਰਾ ਹੀ ਹੈ।
ਉਹ ਬੋਂਦਲ ਗਿਆ ਸੀ, ਬਾਂਹ ਫੜੀ ਜਦੋਂ।
ਹੂੰ
ਮੈਂ ਕਿਹਾ ਕੀ ਆ ਗਿਆ?
ਹੂੰ ਹੂੰ।
ਮੈਂ ਕਿਹਾ ਪੜਿਆ ਇਹਨੂੰ ਲਿਫਾਫੇ ਨੂੰ, ਕਹਿੰਦਾ ਫੁੱਲ ਖਰਾਬ ਹੈ।
ਉਹਨਾਂ ਨੂੰ ਇੱਕੋ ਜਿਹੇ ਕਿਵੇਂ ਲੱਗਦੇ ਸੀ? ਇੱਕੋ ਹੀ ਤਾਂ ਹੈ ਹੀ ਨਹੀਂ ਖੁਸ਼ੀ ਮੈਂ ਕੀ।
ਹਾਂ, ਉਹ ਦੁਕਾਨ ਇੰਨੀ ਵਾਰ ਸੀ ਜਿੰਨੀ ਟਰੈਕਟਰ ਜਿੰਨੀ ਵਾਰ ਹੈ ਦੁਕਾਨ।
ਹੂੰ। ਨਵੇਂ ਨਵੇਂ ਰਲਦੇ ਆ ਨਾ ਨਕਸ਼ੇ।
ਤੇ
ਹੂੰ।
ਹੂੰ।
ਆਪਾਂ ਫਿਰ ਬਹੁਤ ਮੰਮੀ, ਆਪਾਂ ਤਾਂ ਸਾਰਾ ਦਿਨ ਦੇਖਦੇ ਰਹਿੰਦੇ, ਹੁਣ ਆਪੇ ਉਹਦੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ।
ਉਹ ਵਾਰੀ ਐ ਜਿਹੜੇ ਨੇ ਇੱਕ ਇੱਕ ਹੋਰ ਜਿਹੜੇ ਨੇ ਚਾਹ ਫੜਾਈ,
ਹਾਂ।
ਉਹੜਾ ਚਾਹ ਫੜਾ ਕੇ ਕਿਸੇ ਨੂੰ ਫੜਾ ਕੇ ਇਹਨੂੰ ਫੜਾਉਣੀ ਸੀਗੀ।
ਹੂੰ
ਉਹ ਮੂੰਹ ਹੀ ਨਹੀਂ ਵੇਖੀ ਹੈ ਹੈ।
ਹੂੰ। ਖੁਸ਼ੀ, ਅੱਛਾ ਖੁਸ਼ੀ ਨੂੰ ਪਹਿਲਾਂ ਫੜਾਤੀ।
ਮੈਂ ਕੀ ਹੋ ਗਿਆ? ਕਹਿੰਦਾ ਦੋਨੇ ਇੱਕੋ ਹੀ ਹੈ। ਮੈਂ ਹੈ ਹੀ ਇੱਕੋ ਹੀ ਹੈ।
ਇਹਨਾਂ ਨੂੰ ਹੀ ਲੈ ਕੇ ਜਾਇਆ ਕਰੋ।
ਹੂੰ।
ਨਾਲੇ ਵਧੀਆ ਹਾਸੀ ਆਇਆ ਕਰੂ।
ਹਾਂ।
ਹਾਂ, ਹਨਾ ਮੈਂ ਕੀ ਵਧੀਆ ਲੱਗਿਆ ਕਿ ਨਹੀਂ?
ਤੇ ਮੈਂ ਕਿਤੇ ਤਿਆਰ ਸੀ ਕਰ ਅੱਜ ਪੱਟ ਲੋ ਗੋਭੀ।
ਮੈਂ ਕਿਹਾ, ਮੈਂ ਕਿਹਨੂੰ, ਮੈਂ ਕਿਹਾ ਕੋਈ ਅਮ, ਕਹਿੰਦਾ ਕਿ ਗੋਭੀ ਇਹ ਪਸ਼ੂਆਂ ਨੂੰ ਪਾਈ ਹੈ, ਐ ਨੀ ਪਤਾ ਮੈਂ ਚਾਚਾ ਭਤੀਜੇ ਉਹਦੇ ਗੋਭੀ ਗੋਭੀ ਕਰਤੀ ਮੰਡੀ 'ਚ ਜਾ ਕੇ।
ਅਸੀਂ ਪਹਿਲਾਂ ਪਹਿਲਾਂ ਤਾਂ ਵੀਹ ਰੁਪਏ ਤੁੰਨੇ ਦਵਾ ਦਵ ਲਫਾਫੇ। ਇੱਕ ਆਇਆ, ਮੈਂ ਚਾਰ ਪੰਜ ਹੀ ਟੱਕੇ ਮੈਂ ਚੱਕਣ ਦੇ। ਕਹਿੰਦਾ ਕੀ ਰੇਟ? ਮੈਂ ਵੀਹ ਰੁਪਏ। ਕਹਿੰਦਾ ਦੂਜਾ ਪੱਚੀ ਦੇਈ ਜਾਂਦਾ। ਮੈਂ ਕੋਈ ਨਹੀਂ, ਤੂੰ ਵੀਹ ਲੈ ਜਾ।
ਜੇਬ ਭਰ ਕੇ ਘਰੇ ਆਏ, ਮਤੀਰੇ ਖਾਂਦੇ ਆ ਕਿ ਕੇਲੇ ਖਾਂਦੇ ਆ ਕਿ ਗੋਭੀ ਸੱਟ ਕੇ ਆਂਦੀ ਹੁੰਦੀ ਤਾਂ।
ਉਹ ਉਹਨੇ ਨੂੰ ਮਤੀਰਿਆਂ ਵਾਲੀ ਗੱਡੀ ਵਾਲਾ ਆ ਗਿਆ, ਉਹ ਵੀ ਜੱਟ ਹੀ ਸੀਗਾ। ਕਹਿੰਦਾ ਯਾਰ ਗੱਡੀ ਲਾਉਣੀ ਆ। ਮੈਂ ਕਿਹਾ ਲਾ ਲਾ। ਕਹਿੰਦਾ ਯਾਰ ਇਹਨਾਂ ਨੂੰ ਆਈ ਨਹੀਂ ਪਤਾ ਲੱਗਦਾ ਮਤੀਰਾ ਕਿਹੜਾ ਤੇ ਖਰਬੂਜਾ ਕਿਹੜਾ।
ਲੋ ਬਈ, ਗੰਢੇ ਤਾਂ ਵਿਕ ਗਏ।
ਅਸੀਂ ਰਾਤ ਨੂੰ ਡੀਲਿੰਗ ਕਰਨੀ ਹੁਣ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਅਸੀਂ ਰਾਤ ਨੂੰ ਡੀਲਿੰਗ ਕਰਨੀ ਹੁਣ।
ਗੰਢੇ ਵਿਕਣੇ ਸ਼ੁਰੂ ਹੋ ਗਏ। ਇੰਨੇ ਕੁ ਕੋਈ ਲੈ ਗਿਆ ਆਪਣੇ ਘਰਾਂ ਚੋਂ, ਵੀਰਾ ਲੈ ਗਿਆ ਕੋਈ, ਕਿਉਂ ਲੈ ਗਿਆ? ਬਸ ਹੁਣ ਖਤਮ ਹੋ ਜਾਣਗੇ। ਇਹ ਇਹਨਾਂ ਦੀ ਕਿੰਨੇ ਦਿਨਾਂ ਦੀ ਖੇਡ ਹੈ? ਤਿੰਨ ਦਿਨਾਂ ਦੀ ਖੇਡ ਹੈ, ਚੌਥੇ ਦਿਨ ਖਤਮ।
ਹੈਂ?
ਤਾਂ ਵੀਰਾ
ਨਹੀਂ ਪੀਂਦਾ ਵੀਰਾ, ਸੱਚ ਮੈਂ ਦੱਸਣਾ ਭੁੱਲ ਗਈ ਸੀ।
ਇੰਨਾ ਹੀ
ਕਿਉਂ?
ਕੀ ਹੋਇਆ?
ਬਸ ਨਹੀਂ ਪੀਂਦਾ, ਵੀਰੇ ਦੀ ਮਰਜ਼ੀ।
ਹੁਣ ਜਿੱਦੇ ਗੋਗੀ ਵੀਰੇ, ਜਦੋਂ ਗੋਗੀ ਵੀਰੇ ਆ ਔਰਲਾ ਤਾਂ ਪੀ ਲੂਗਾ ਦੇ ਦੇ।
ਇਹ ਪੀ ਲਾਂਗੇ ਚਾਚਾ ਸਾਰਾ ਕੁਝ।
ਮੈਂ ਕੰਡਾ ਅੰਦਰ ਰੱਖਿਆ
ਜਿੱਦੇ ਗੋਗੀ ਵੀਰਾ ਆ ਗਿਆ ਤੇ ਠੰਡਾ ਮੰਗਾ ਲਿਆ ਕਰੋ ਗੋਗੀ ਵੀਰਾ ਆ ਗਿਆ।
ਲੈ ਵੀਰੇ, ਕਿੰਨੇ ਕੁ ਬਣ ਗਏ ਇੱਧਰ?
ਇਹ ਚਾਚੀ, ਮੈਂ ਤਾਂ ਕਦੇ ਪੈਸੇ ਨਾਲ ਮੋਹ ਹੀ ਨਹੀਂ ਕੀਤਾ।
ਚਾਚਾ ਕਹਿੰਦਾ ਚਾਚੀ ਨੂੰ ਫੜਾ ਦੇ,
ਲਿਆ ਲਿਆ, ਉਹ ਵੀ ਲਿਆ ਭਰਾਵਾ,
ਮੈਂ ਤਾਂ ਕਦੇ ਮੋਹ ਹੀ ਨਹੀਂ ਕੀਤਾ ਪੈਸੇ ਨਾਲ।
ਚਾਚਾ ਕਹਿੰਦਾ ਚਾਚੀ ਨੂੰ ਫੜਾ ਦੇ, ਚਾਚੀ ਕਹਿੰਦੀ ਇਹਨੂੰ ਫੜਾ ਦੇ।
ਉਹ ਵੀ ਲਿਆ ਭਰਾਵਾ,
ਮੈਂ
ਆ ਲਓ।
ਆ ਮੋਟਰਸਾਈਕਲ ਦੀ ਚਾਬੀ ਵੀ ਦੇ ਦੇ।
ਤਾਂ ਮੋਹ ਹੀ ਨਹੀਂ ਕੀਤਾ ਕਦੇ। ਮੈਂ ਭੁੱਲ ਭੁੱਲ ਜਾਂਦੀ ਕੰਮ
ਅੱਛਾ,
ਐ ਕਾ ਨਾਮ ਨਹੀਂ ਕੀਤਾ ਮੋਟਰਸਾਈਕਲ।
ਜਾਓ ਲੈ ਜਾਓ ਗੰਨੇ ਗੁੰਨੇ ਸਾਰਾ ਕੁਝ ਲੈ ਜਾਓ।
ਚਾਚਾ ਆਈ ਚੱਲੀ ਜਾਂਦਾ ਹੈ। ਮੈਂ ਨਵਾਂ ਲਿਆਏ ਸੀ, ਪਰ ਤੁਸੀਂ ਉਹ ਨਰਮੇ ਵੇਲੇ ਲਏ।
ਉਹ ਚੜ ਗਿਆ ਕੰਡੇ ਤੇ।
ਪਚੱਤਰ ਕਿਲੋ
ਨਜ਼ਰ ਨਾ ਲੱਗ ਜੇ, ਆਪਾਂ ਵੇਟ ਨਹੀਂ ਦਿਖਾਉਂਦੇ।
ਤੇਰੀ ਬਾਕੀ ਨਹੀਂ ਸਾਡੇ।
ਹੁਣ ਹੀ ਆਈ ਹੈ, ਪਹਿਲਾਂ ਵਾਲੇ ਬਜ਼ੁਰਗ ਤਾਂ ਵਿਚਾਰੇ ਉਹੀ ਮਰ ਮੁਰ ਗਏ। ਉਹਨਾਂ ਨੂੰ ਪਤਾ ਨਹੀਂ ਸੀ ਮੈਂ ਕਿ ਆਟੇ ਦੀ ਖਾਈ ਜਾਂਦੀ।
ਲੈ, ਉਹ ਤਾਂ ਵਾਧੂ ਖਾਂਦੇ ਸੀ
ਮਿਕਸ ਆਟੇ ਦੀ ਉਹ ਜ਼ਿਆਦਾ ਖਾਂਦੇ ਸੀ।
ਕੌਣ ਖਾਂਦੇ ਸੀ?
ਆ ਬਜ਼ੁਰਗ। ਕਹਿੰਦੀ ਆਪਾਂ ਹੁਣ ਬਾਹਲਾ ਉਹ ਕਰਨ ਲੱਗ ਗਏ, ਉਹ ਬਾਹਲਾ ਕੁਝ ਖਾਂਦੇ ਸੀ ਬਜ਼ੁਰਗ ਤਾਂ।
ਉਹ ਆਪਣੇ ਨਾਲੋਂ ਜ਼ਿਆਦਾ ਖਾਂਦੇ ਸੀ।
ਹਾਂ,
ਆ ਤੋੜੀ ਵਾਲਾ ਦੁੱਧ ਆਪਾਂ ਤਾਂ ਹੁਣ
ਆ ਹੁਣੀ ਕਹਿ ਕੇ ਹਟੇ ਸੀ ਅਸੀਂ,
ਇਹ ਮੰਮਾ ਕੁੱਜੀ ਚ ਬਣਾ ਦਿਓ, ਤੌੜੀ ਚ ਬਣਾ ਕੇ।
ਇਹ ਦੁੱਧ।
ਹਾਂ, ਆਏ ਮੰਮਾ ਲੋਕ ਤੌੜੀ ਵਾਲਾ
ਤਾੜੀ ਵਾਲਾ ਦੁੱਧ।
ਸਹੀ ਗੱਲ ਹੈ ਹਨਾ ਚਾਚਾ ਜੀ, ਤੁਹਾਡਾ ਟਾਈਮ ਤੁਹਾਡਾ ਟਾਈਮ ਹੀ ਸੀਗਾ
ਪੀਂਦੇ ਆ, ਆਪਾਂ ਕੁੱਜੀ ਵਾਲਾ ਪੀ ਲੈਂਦੇ ਆ।
ਮੈਂ ਬਹੁਤ ਪੀਤਾ ਵੀ।
ਨਜ਼ਾਰੇ।
ਵੀਰੇ ਵੀ, ਵੀਰਾ ਵੀ ਉਸ ਟਾਈਮ ਚ ਆ ਗਿਆ। ਵੀਰੇ ਦੀ ਘੁੱਟ ਨਹੀਂ ਲੰਘਦੀ ਹੁਣ।
ਥੋੜਾ ਬਹੁਤ।
ਹਾਂ, ਪੀਂਦਾ ਹੀ ਸੀਗਾ।
ਆ ਵੀਰੇ, ਆ ਵੀਰੇ ਦਾ ਜੂਸ ਨਹੀਂ ਲੰਘਦਾ ਹੁਣ।
ਪੀਏ ਕਰਾ ਪੀ।
ਕਿਉਂ?
ਮੈਂ ਤਾਂ ਇੱਧਰ ਨੂੰ ਕਰਕੇ ਪੀਊਂਗਾ।
ਫੋਟੋ ਕਰਦੀ।
ਨਹੀਂ ਵੀ ਉਹ ਚੀਜ਼ਾਂ ਚੰਗੀਆਂ ਚੀਜ਼ਾਂ ਨਾਲੋਂ ਆਹ ਖਰਾਬ ਚੀਜ਼ਾਂ ਹੈ ਜਿਹੜਾ।
ਨਹੀਂ।
ਅਨਹੈਲਥੀ ਫੂਡ ਹੈ।
ਉਹ ਬਾਹਰ ਜਾਂਦੇ ਆ, ਮੈਂ ਤਾਂ ਹੀ ਸੋਚੀ ਜਾਂਦੀ ਆ, ਆਪ ਹੀ ਖਾਂਦੀ, ਆਪ ਹੀ ਬਰਗਰ ਖਾਈ ਜਾਂਦੀ, ਆਪ ਹੀ
Healthy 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 person healthy.
ਇੱਕੋ ਜਿਹੀ ਹੈ।
ਨੌਕਰ ਲੱਗਣਾ ਤੇ ਆਪ ਹੀ।
ਚਾਚੀ, ਗੱਲ ਸੁਣੋ, ਉਹ ਡੱਬੇ ਵਾਲਾ ਫੂਡ ਹੀ ਖਾਂਦੇ ਆ ਉਹ ਬਾਹਰਲੇ
ਹਮ। ਅੱਛਾ ਅੱਛਾ।
ਬੰਦ।
ਆਪਾਂ।